ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਈ ਹਾਂ ਜੀ ਸਕਰਬ ਵਿਦ ਪੈਕ। ਦੋਨੇ ਚੀਜ਼ਾਂ ਹੀ ਆਪਾਂ ਕਰਾਂਗੇ ਵਨ ਸਟੈਪ ਦੇ ਵਿੱਚ। ਜਿੰਨਾ ਮੇਰੀਆਂ ਭੈਣਾਂ ਦੀ ਸਕਿਨ ਬਹੁਤ ਹੀ ਡਲ ਹੋ ਗਈ ਆ ਜਾਂ ਡਰਾਈਨੈਸ ਬਹੁਤ ਹੀ ਹੋ ਗਈ, ਜਿਵੇਂ ਹੁਣ ਥੋੜਾ ਵਿੰਟਰ ਆ ਰਿਹਾ ਨਾ, ਥੋੜਾ ਚੇਂਜ ਹੋ ਰਿਹਾ ਮੌਸਮ, ਉਹਦੇ ਕਰਕੇ ਸਾਡੀ ਸਕਿਨ ਬਹੁਤ ਹੀ ਡਲ ਹੋ ਗਈ ਆ, ਤਾਂ ਡਰਾਈਨੈਸ ਵੀ ਬਹੁਤ ਆ ਗਈ ਆ, ਡਾਰਕਨੈਸ ਬਹੁਤ ਹੋ ਗਿਆ ਆ ਜਾਂ ਪਿਗਮੈਂਟੇਸ਼ਨ ਵੀ ਬਹੁਤ ਹੈ ਤੁਹਾਡੇ ਫੇਸ ਦੇ ਉੱਪਰ। ਤੁਸੀਂ ਇਸ ਆ ਦੇਖੋ, ਮੈਂ ਲਿਆ ਹੋਇਆ ਟਮਾਟਰ। ਬਸ ਟਮਾਟਰ ਨੂੰ ਇੱਕ ਦੋ ਚੀਜ਼ਾਂ ਹੀ ਆਪਾਂ ਇਹਦੇ ਉੱਪਰ ਐਡ ਕਰਕੇ ਆਪਣੇ ਫੇਸ ਦੇ ਉੱਪਰ ਰੱਬ ਕਰਾਂਗੇ, ਜਿਸ ਦੇ ਨਾਲ ਤੁਹਾਡੇ ਫੇਸ ਦੇ ਉੱਪਰ ਸਾਰੀ ਟੈਨਿੰਗ ਵੀ ਦੂਰ ਹੋ ਜਾਏਗੀ, ਜੋ ਪਿੰਪਲ ਐਕਨੇ ਦੇ ਜਿੱਦੀ ਨਿਸ਼ਾਨ ਰਹਿ ਗਏ ਉਹ ਵੀ ਦੂਰ ਹੋ ਜਾਣਗੇ ਜੀ ਇਹ ਟਮਾਟਰ ਦੇ ਨਾਲ। ਟਮਾਟਰ 'ਚ ਹੁੰਦਾ ਹੈ ਜੀ ਵਿਟਾਮਿਨ ਸੀ, ਜੋ ਤੁਹਾਡੀ ਸਕਿਨ ਨੂੰ ਲਾਈਟ ਕਰੇਗਾ, ਬ੍ਰਾਈਟ ਕਰੇਗਾ। ਇਹਦੇ ਵਿੱਚ ਹੋਰ ਅਸੀਂ ਕਿਹੜੀ ਕਿਹੜੀ ਚੀਜ਼ ਐਡ ਕਰਨੀ ਹੈ, ਤੁਸੀਂ ਵੀਡੀਓ ਨੂੰ ਫੁੱਲ ਦੇਖਣਾ ਔਰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, thank you ਜੀ ਸਭੀ ਕਾ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਕਿਵੇਂ ਅਸੀਂ ਲਗਾਉਣਾ, ਕਿਵੇਂ ਉਤਾਰਨਾ ਹੈਗਾ ਵਾ, ਸਕਿਪ ਮਤ ਕਰਿਆ ਕਰੋ, ਕਿਉਂਕਿ ਵੀਡੀਓ ਦੇਖੋਗੇ ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਹੜੀ ਕਿਹੜੀ ਚੀਜ਼ ਅਸੀਂ ਐਡ ਕਰਨੀ ਆ ਤੇ ਕਿਵੇਂ ਅਸੀਂ ਪੈਕ ਨੂੰ ਲਗਾ ਰਹੇ ਆ, ਕਿੰਨਾ ਕਿੰਨਾ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਪੈਕ ਲਗਾਉਂਦੇ ਵਕਤ। ਠੀਕ ਹੈ ਜੀ, ਤੁਸੀਂ ਮੈਂ ਜਿੱਦਾਂ ਤੁਹਾਨੂੰ ਦੱਸ ਰਹੀ ਇਸ ਤਰੀਕੇ ਨਾਲ ਤੁਸੀਂ ਟਮਾਟਰ ਨੂੰ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਹੈਗਾ। ਤੁਸੀਂ ਕਿਤੇ ਵੀ ਜਾਣਾ, ਕਿਸੇ ਫੰਕਸ਼ਨ ਤੇ ਜਾਣਾ ਹੈਗਾ, ਤੁਸੀਂ ਬਸ ਇੱਕ ਦਿਨ ਪਹਿਲਾਂ ਸ਼ਾਮ ਨੂੰ ਇਹ ਮਤਲਬ ਕਰ ਲਓ, ਫੇਸ਼ੀਅਲ ਮੰਨ ਲਓ ਤੁਸੀਂ, ਪੈਕ ਮੰਨ ਲਓ, ਫੇਸ਼ੀਅਲ ਤੋਂ ਵੀ ਦੂਣਾ ਤਿਗਣਾ ਇਹ ਰਿਜ਼ਲਟ ਦੇਵੇਗਾ ਤੁਹਾਨੂੰ ਇਹ ਤੁਸੀਂ ਰੱਬ ਕਰੋਗੇ ਟਮਾਟਰ ਆਪਣੇ ਫੇਸ ਦੇ ਉੱਪਰ। ਇੱਕ ਤਾਂ ਡਰਾਈਨੈਸ ਵੀ ਇਹਦੇ ਨਾਲ ਹੀ ਦੂਰ ਹੋ ਜਾਏਗੀ, ਜੋ ਅਸੀਂ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ ਉਹ ਡਰਾਈਨੈਸ ਦੂਰ ਕਰਨਗੀਆਂ। ਥੋੜਾ ਮੇਰਾ ਗਲਾ ਖਰਾਬ ਹੈ ਜੀ, ਸੌਰੀ। ਤਾਂ ਤੁਸੀਂ ਦੇਖਣਾ, ਬਸ ਵੀਡੀਓ ਦੇਖਣਾ ਜੀ, ਮੇਰੇ ਗਲੇ ਵੱਲ ਨਾ ਜਾਣਾ ਤੁਸੀਂ। ਤੁਸੀਂ ਵੀਡੀਓ ਦੇਖਣਾ ਕਿ ਮੈਂ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਐਡ ਕਰ ਰਹੀ ਹਾਂ। ਠੀਕ ਹੈ ਜੀ, ਆਜੋ ਹੁਣ ਅਸੀਂ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਟਮਾਟਰ ਨੂੰ ਚੰਗੀ ਤਰ੍ਹਾਂ ਵਾਸ਼ ਕੀਤਾ ਹੋਇਆ, ਹਾਫ ਲੈ ਲਾਂਗੇ ਅਸੀਂ। ਆਹ ਦੇਖੋ, ਐਵੇਂ ਲੈ ਲੈਣਾ ਤੁਸੀਂ ਇਹਨੂੰ ਚੰਗੀ ਤਰ੍ਹਾਂ, ਤੁਸੀਂ ਨਾ ਐਵੇਂ ਕਰ ਲਿਓ, ਥੋੜਾ ਇਹਦਾ ਜੂਸ ਨਿਕਲ ਜਾਵੇਗਾ ਨਾ, ਫਿਰ ਜੋ ਵੀ ਅਸੀਂ ਇਹਦੇ ਉੱਪਰ ਐਡ ਕਰਾਂਗੇ। ਆ ਦੇਖੋ, ਹੁਣ ਅਸੀਂ ਇਹਦੇ ਉੱਪਰ ਐਡ ਕਰਾਂਗੇ ਜੀ ਮਿਲਕ ਪਾਊਡਰ। ਥੋੜਾ ਤੁਸੀਂ ਐਡ ਕਰ ਦੇਣਾ ਮਿਲਕ ਪਾਊਡਰ। ਆ ਦੇਖੋ, ਚੰਗੀ ਤਰ੍ਹਾਂ ਐਡ ਕਰ ਦਿਓ ਇਹਦੇ ਉੱਪਰ, ਕਿਉਂਕਿ ਡਰਾਈਨੈਸ ਨੂੰ ਕਰੇਗਾ ਜੀ ਦੂਰ ਮਿਲਕ ਪਾਊਡਰ। ਫਿਰ ਅਸੀਂ ਐਡ ਕਰਾਂਗੇ ਹਨੀ, ਇਹ ਵੀ ਤੁਹਾਡੀ ਸਕਿਨ ਨੂੰ ਡਰਾਈ ਨਹੀਂ ਹੋਣ ਦੇਵੇਗਾ।
ਦੋਨੇ ਚੀਜ਼ਾਂ ਹੀ ਬਹੁਤ ਵਧੀਆ ਨੇ। ਜੋ ਤੁਹਾਡੀ ਸਕਿਨ ਦੇ ਉੱਪਰ ਡਰਾਈਨੈਸ ਆ ਗਈ, ਖੁਰਦਰਾਪਨ ਆ ਗਿਆ ਜਾਂ ਨੋਜ਼ ਦੇ ਆਸ-ਪਾਸ ਜਾਂ ਲਿਪ ਦੇ ਕੋਰਨਰ ਦੇ ਇੱਧਰ ਉੱਧਰ ਆ ਗਿਆ, ਉਹ ਬਿਲਕੁਲ ਹੀ ਠੀਕ ਹੋ ਜਾਏਗਾ ਜੀ। ਇਹਨੂੰ ਤੁਸੀਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਰੱਬ ਕਰਨਾ ਹੈਗਾ। ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਤੁਸੀਂ ਕਲੀਨ ਕਰਨਾ ਫੇਸ ਵਾਸ਼ ਦੇ ਨਾਲ, ਜੋ ਵੀ ਤੁਹਾਡੀ ਸਕਿਨ ਟਾਈਪ ਹੈਗੀ ਆ। ਇਹ ਡਰਾਈ ਸਕਿਨ ਵਾਲੇ ਵੀ ਕਰ ਸਕਦੇ, ਆਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ, ਦੋਨੋਂ ਹੀ ਕਰ ਸਕਦੇ, ਨਾਰਮਲ ਸਕਿਨ ਵਾਲੇ ਵੀ ਕਰ ਲੈਂਦੇ। ਬਹੁਤ ਹੀ ਵਧੀਆ ਉਹਨਾਂ ਵਾਸਤੇ ਵੀ, ਸਭ ਵਾਸਤੇ ਠੀਕ ਹੈ ਜੀ। ਸਾਰੀਆਂ ਮੇਰੀਆਂ ਭੈਣਾਂ ਇਹਨੂੰ ਕਰ ਸਕਦੀਆਂ, ਮੇਰੇ ਵੀਰ ਵੀ ਕਰ ਸਕਦੇ। ਜ਼ਰੂਰੀ ਨਹੀਂ ਕਿ ਅਸੀਂ ਆਪਣੀਆਂ ਭੈਣਾਂ ਨੂੰ ਹੀ ਦੱਸ ਰਹੇ। ਜਿਨ੍ਹਾਂ ਮੇਰੇ ਵੀਰਾਂ ਦੀ ਸਕਿਨ ਬਹੁਤ ਜ਼ਿਆਦਾ ਕਾਲੀ ਹੋ ਗਈ ਆ, ਟੈਨਿੰਗ ਬਹੁਤ ਹੋ ਗਿਆ, ਜਿਵੇਂ ਧੁੱਪ ਦੇ ਕਰਕੇ ਥੋੜਾ ਟੈਨਿੰਗ ਹੋ ਜਾਂਦਾ ਅੱਜ ਕੱਲ੍ਹ ਤੇ ਮੌਸਮ ਚੇਂਜ ਹੋ ਰਿਹਾ, ਇਹਦੇ ਕਰਕੇ ਡੱਲ ਵੀ ਸਕਿਨ ਹੋ ਗਈ, ਗਲੋ ਤਾਂ ਬਿਲਕੁਲ ਨਹੀਂ ਹੈਗਾ। ਤੇ ਤੁਸੀਂ ਬਸ ਇਹਨੂੰ ਰੱਬ ਕਰਨਾ ਆਪਣੇ ਫੇਸ ਦੇ ਉੱਪਰ। ਜਦੋਂ ਤੁਸੀਂ ਕਿਤੇ ਵੀ ਜਾਣਾ, ਫੰਕਸ਼ਨ ਤੇ ਜਾਣਾ, ਕਿਸੇ ਮੈਰਿਜ ਤੇ ਜਾਣਾ ਹੈਗਾ, ਪਹਿਲਾਂ ਤੁਸੀਂ ਇਹਨੂੰ ਸ਼ਾਮ ਨੂੰ ਆਪਣੇ ਫੇਸ ਦੇ ਉੱਪਰ ਰੱਬ ਕਰ ਲਓ, ਫਿਰ ਤੁਸੀਂ ਦੇਖਿਓ ਕਿ ਰਿਜ਼ਲਟ ਕਿੰਨਾ ਵਧੀਆ ਆਂਦਾ। ਹੁਣ ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦਿਖਾਵਾਂਗੀ, ਤੁਸੀਂ ਆਪਣੇ ਫੇਸ ਤੇ ਕਰਨਾ ਹੈ ਜੀ। ਹਾਂਜੀ, ਐਵੇਂ ਤੁਸੀਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਹੈਗਾ। ਇਹਦੇ ਨਾਲ ਜੋ ਤੁਹਾਡੇ ਰਿੰਕਲ ਵੀ ਨਾ, ਉਹ ਵੀ ਰਿਮੂਵ ਹੋਣਗੇ ਜੀ ਮਿਲਕ ਪਾਊਡਰ ਦੇ ਨਾਲ। ਕਿਤਿਓਂ ਵੀ ਤੁਹਾਨੂੰ ਮਿਲ ਜਾਏਗਾ ਮਿਲਕ ਪਾਊਡਰ, ਤਾਂ ਆਮ ਹੀ ਸਾਰਿਆਂ ਦੇ ਘਰਾਂ 'ਚ ਹੁੰਦਾ ਹੀ ਆ। ਬਹੁਤ ਵਧੀਆ ਜੀ, ਐਂਟੀ ਏਜਿੰਗ ਦਾ ਕੰਮ ਕਰੇਗਾ, ਸਕਿਨ ਨੂੰ ਵਾਈਟ ਕਰੇਗਾ। ਟਮਾਟਰ ਦੇ ਨਾਲ ਤਾਂ ਬੈਸਟ ਹੈ ਜੀ ਦੋਨੇ ਚੀਜ਼ਾਂ, ਹਨੀ ਤੇ ਮਿਲਕ ਪਾਊਡਰ। ਦਾਗ ਧੱਬੇ ਵੀ ਰਿਮੂਵ ਹੋਣਗੇ ਤੁਹਾਡੇ। ਫੇਸ ਦੇ ਉੱਪਰ ਕਰਨਾ ਹੈਗਾ ਤੁਸੀਂ, ਮੈਂ ਹੈਂਡ ਤੇ ਕਰਕੇ ਦਿਖਾ ਰਹੀ, ਤੁਸੀਂ ਫੇਸ ਤੇ ਕਰਨਾ ਹੈਗਾ ਮੇਰੀਆਂ ਭੈਣਾਂ ਨੇ। ਸਾਰੀਆਂ ਭੈਣਾਂ ਆਪਣੇ ਵਾਸਤੇ ਟਾਈਮ ਕੱਢਿਆ ਕਰੋ ਜੀ ਥੋੜਾ ਬਹੁਤਾ। ਇਹ ਨਹੀਂ ਕਿ ਤੁਸੀਂ ਘਰ ਦੇ ਹੀ ਕੰਮ ਕਰਦੀਆਂ ਰਹਿਣਾ ਤੇ ਆਪਣੇ ਲਈ ਟਾਈਮ ਨਹੀਂ ਕੱਢਣਾ ਹੈਗਾ। ਆਪਣੇ ਵਾਸਤੇ ਟਾਈਮ ਕੱਢਿਆ ਕਰੋ। ਜਿਵੇਂ ਤੁਹਾਡੀ ਸਕਿਨ ਏਜ ਹੋ ਰਹੀ ਆ, ਸਕਿਨ ਵੀ ਲੂਜ਼ ਹੋ ਰਹੀ ਆ, ਰਿੰਕਲ ਪੈ ਰਹੇ ਨੇ, ਕੁਝ ਨਾ ਕੁਝ ਪੈਕ ਤੁਸੀਂ ਲਗਾਉਂਦੇ ਰਿਹਾ ਕਰੋ, ਜੋ ਵੀ ਤੁਹਾਨੂੰ ਠੀਕ ਲੱਗਦਾ ਆ। ਠੀਕ ਹੈ ਜੀ, ਜੋ ਤੁਹਾਨੂੰ ਠੀਕ ਲੱਗਦਾ ਉਹੀ ਪੈਕ ਤੁਸੀਂ ਲਗਾਉਂਦੇ ਰਿਹਾ ਕਰੋ। ਜਦੋਂ ਅਸੀਂ ਕੋਈ ਨਾ ਕੋਈ ਪੈਕ ਲਗਾਵਾਂਗੇ, ਸਕਿਨ ਟਾਈਟ ਹੋਵੇਗੀ। ਟਾਈਟ ਹੋਣ ਦੇ ਨਾਲ ਨਾਲ ਰਿੰਕਲ ਵੀ ਰਿਮੂਵ ਹੁੰਦੇ ਆ ਜੀ। ਸਕਿਨ ਲੂਜ਼ ਹੁੰਦੀ ਹੈ ਜਦੋਂ, ਉਦੋਂ ਹੀ ਰਿੰਕਲ ਸਾਡੇ ਫੇਸ ਦੇ ਉੱਪਰ ਆਉਂਦੇ ਨੇ। ਸਕਿਨ ਡਰਾਈ ਦੇ ਉੱਪਰ ਵੀ ਰਿੰਕਲ ਆਉਂਦੇ ਨੇ। ਸਕਿਨ ਨੂੰ ਡਰਾਈ ਨਾ ਹੋਣ ਦਿਆ ਕਰੋ ਤੁਸੀਂ। ਬਾਕੀ ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਦੇ ਜੀ, ਥੋੜਾ ਉਹਨੂੰ ਗਿੱਲਾ ਰੱਖਿਆ ਕਰੋ। ਗਿੱਲਾ ਰੱਖਦੇ ਉੱਪਰ ਹੀ ਕੋਕੋਨਟ ਆਇਲ ਦੀ ਦੋ ਤਿੰਨ ਡ੍ਰੌਪ ਲੈ ਕੇ ਮਸਾਜ ਕਰਿਆ ਕਰੋ ਰਾਤ ਨੂੰ। ਡਰਾਈ ਫੇਸ ਦੇ ਉੱਪਰ ਨਹੀਂ ਕਰਨਾ ਹੈਗਾ, ਥੋੜਾ ਗਿੱਲਾ ਹੀ ਆਪਣੇ ਫੇਸ ਨੂੰ ਰੱਖਣਾ, ਸੈਮੀ ਡਰਾਈ ਜਿਵੇਂ। ਉਹਦੇ ਉੱਪਰ ਇੱਕ ਦੋ ਡ੍ਰੌਪ ਤੁਸੀਂ ਕੋਕੋਨਟ ਆਇਲ ਦੀ ਲੈ ਲਓ ਜਿਨ੍ਹਾਂ ਦੀ ਡਰਾਈ ਸਕਿਨ ਆ, ਤੇ ਚੰਗੀ ਤਰ੍ਹਾਂ ਮਸਾਜ ਕਰੋ ਆਪਣੇ ਫੇਸ ਦੀ ਰਾਤ ਨੂੰ। ਡੇਲੀ ਤੁਸੀਂ ਮਸਾਜ ਕਰਿਆ ਕਰੋ ਜੀ ਡਰਾਈ ਸਕਿਨ ਵਾਲੇ।
ਆਪਣਾ ਧਿਆਨ ਰੱਖੋ, ਜਿਵੇਂ ਵਿੰਟਰ ਆ ਰਿਹਾ, ਠੰਡ ਦੇ ਕਰਕੇ ਸਾਡੇ ਲਿਪ ਵੀ ਫਟਦੇ, ਜਿਵੇਂ ਗੱਲ੍ਹਾਂ ਕਈਆਂ ਦੇ ਕਹਿੰਦੇ ਫੇਸ ਵੀ ਬਹੁਤ ਜ਼ਿਆਦਾ ਡਰਾਈ ਹੋ ਜਾਂਦਾ ਵਾ। ਤੁਸੀਂ ਹੁਣ ਤੋਂ ਧਿਆਨ ਦਿਓਗੇ ਤੇ ਫਿਰ ਨਹੀਂ ਹੋਵੇਗਾ ਜੀ। ਐਵੇਂ ਜੀ ਤੁਸੀਂ ਚੰਗੀ ਤਰ੍ਹਾਂ ਰੱਬ ਕਰਨਾ ਹੈਗਾ ਪੰਜ ਮਿੰਟ, ਸੌਫਟ ਹੱਥ ਨਾਲ ਕਰਨਾ ਹੈਗਾ। ਇਹ ਨਹੀਂ ਕਿ ਤੁਸੀਂ ਰਗੜਦੇ ਰਹਿਣਾ, ਰਗੜਨਾ ਨਹੀਂ ਹੈਗਾ ਮੇਰੀਆਂ ਭੈਣਾਂ ਨੇ। ਸੌਫਟ ਹੱਥ ਨਾਲ ਰੱਬ ਕਰਿਓ ਆਪਣੇ ਫੇਸ ਦੇ ਉੱਪਰ ਟਮਾਟਰ ਨੂੰ ਤੇ ਮਿਲਕ ਪਾਊਡਰ ਤੇ ਹਨੀ, ਜੋ ਹਾਈਡਰੇਟ ਬਣਾ ਕੇ ਰੱਖੇਗਾ ਤੁਹਾਡੀ ਸਕਿਨ ਨੂੰ, ਰਿੰਕਲ ਵੀ ਰਿਮੂਵ ਕਰੇਗਾ। ਐਵੇਂ ਜੀ ਤੁਸੀਂ ਕਰ ਲੈਣਾ। ਦੇਖੋ ਕਿੰਨਾ ਵਧੀਆ ਰਿਜ਼ਲਟ ਆ ਰਿਹਾ। ਐਵੇਂ ਤੁਹਾਡੇ ਫੇਸ ਦੇ ਉੱਪਰ ਵੀ ਰਿਜ਼ਲਟ ਆਵੇਗਾ। ਤੁਸੀਂ ਇਹ ਕਰਕੇ ਦੇਖੋਗੇ ਖੁਦ ਤਾਂ ਫਿਰ ਹੀ ਰਿਜ਼ਲਟ ਆਵੇਗਾ ਜੀ। ਇਹ ਮੇਰੇ ਬੋਲਣ ਨਾਲ ਨਹੀਂ, ਜੇ ਤੁਸੀਂ ਕਰੋਗੇ ਫਿਰ ਰਿਜ਼ਲਟ ਮਿਲੇਗਾ ਤੁਹਾਨੂੰ। ਇਹ ਨਹੀਂ ਕਿ ਤੁਸੀਂ ਇੱਕ ਵਾਰ ਕਰ ਲਿਆ ਤੇ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ। ਤੁਸੀਂ ਲਗਾਤਾਰ ਕਰੋ, ਵੀਕ ਦੇ ਵਿੱਚ ਤਿੰਨ ਵਾਰ ਕਰ ਲਓ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ ਇਹਦਾ। ਰਿਜ਼ਲਟ ਬਹੁਤ ਹੀ ਵਧੀਆ ਆਵੇਗਾ ਜੀ ਮਿਲਕ ਪਾਊਡਰ ਤੇ ਹਨੀ ਦਾ। ਟਮਾਟਰ ਦੇ ਉੱਪਰ ਤੁਸੀਂ ਪਾ ਕੇ ਬਸ ਇੱਕ ਵਾਰ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਮਿਲੇਗਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਰਿਜ਼ਲਟ ਤੁਹਾਨੂੰ ਮਿਲਿਆ ਹੈਗਾ। ਜਦੋਂ ਤੁਸੀਂ ਖੁਦ ਕਰੋਗੇ ਫਿਰ, ਜਦੋਂ ਅਸੀਂ ਖੁਦ ਕਰਦੇ ਸਾਨੂੰ ਫਿਰ ਹੀ ਪਤਾ ਲੱਗਦਾ ਕਿ ਕਿਵੇਂ ਦਾ ਰਿਜ਼ਲਟ ਮਿਲ ਰਿਹਾ, ਕਿਉਂਕਿ ਮੈਂ ਕਰਦੀ ਹਾਂ ਤੇ ਮੈਨੂੰ ਰਿਜ਼ਲਟ ਮਿਲਦਾ। ਮੈਂ ਫਿਰ ਆਪਣੀਆਂ ਭੈਣਾਂ ਨਾਲ ਸਾਰੀਆਂ ਨਾਲ ਸ਼ੇਅਰ ਕਰਦੀ ਹਾਂ ਕਿ ਤੁਸੀਂ ਵੀ ਆਹ ਵਾਲਾ ਪੈਕ ਲਗਾਓ ਜਾਂ ਫੇਸ਼ੀਅਲ ਕਰੋ। ਜੋ ਵੀ ਮੇਰੀ ਵੀਡੀਓ ਆਉਂਦੀ ਫੇਸ਼ੀਅਲ ਲਈ ਆਉਂਦੀ ਹੈਗੀ ਹੈ, ਘਰ ਦੀਆਂ ਚੀਜ਼ਾਂ ਨਾਲ ਆਉਂਦੀ ਹੈਗੀ ਹੈ। ਘਰ ਦੀਆਂ ਚੀਜ਼ਾਂ ਲੈ ਕੇ ਮੈਂ ਫੇਸ਼ੀਅਲ ਕਰਦੀ ਹਾਂ ਜਾਂ ਮੈਂ ਪੈਕ ਵੀ ਲਗਾਉਂਦੀ, ਆਪਣੇ ਘਰ ਤੋਂ ਹੀ ਚੀਜ਼ਾਂ ਲੈ ਕੇ ਕਰਦੀ ਹਾਂ। ਤੁਸੀਂ ਵੀ ਆਪਣੇ ਘਰ ਦੀਆਂ ਨੈਚੁਰਲ ਚੀਜ਼ਾਂ ਲੈ ਕੇ ਨੈਚੁਰਲ ਬਿਊਟੀ ਲਿਆਓ, ਨਾ ਕਿ ਪਾਰਲਰਾਂ ਤੇ ਜਾ ਕੇ ਪੈਸਾ ਵੇਸਟ ਕਰੋ, ਇੱਕ ਟਾਈਮ ਵੇਸਟ ਕਰੋ, ਠੀਕ ਹੈ। ਆਪਣੇ ਹੱਥਾਂ ਨਾਲ ਜੋ ਅਸੀਂ ਕੰਮ ਕਰ ਲੈਣਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਜੀ। ਆਪਾਂ ਬਾਹਰ ਜਾ ਕੇ ਪਾਰਲਰਾਂ ਦੇ ਜਾ ਕੇ ਮਹਿੰਗੇ ਮਹਿੰਗੇ ਟਰੀਟਮੈਂਟ ਕਰਵਾਉਂਦੇ, ਪਾਰਲਰ ਦੇ ਫੇਸ਼ੀਅਲ ਕਰਵਾਉਂਦੇ, ਤੁਸੀਂ ਘਰ ਵਿੱਚ ਬੈਠ ਕੇ ਕਰੋ। ਤੁਸੀਂ ਦੇਖੋ ਮੈਂ ਵੀਡੀਓ ਪਾਈ ਹੋਈ ਹੈ ਪਪਾਇਆ ਫੇਸ਼ੀਅਲ ਦੀ, ਕਿੰਨੀ ਵਧੀਆ, ਇੰਨੀ ਕੁ ਵਧੀਆ ਐਂਟੀ ਏਜਿੰਗ ਆ ਨਾ, ਰਿੰਕਲ ਵੀ ਰਿਮੂਵ ਕਰਦੀ, ਦਾਗ ਧੱਬੇ ਵੀ ਰਿਮੂਵ ਕਰਦੀ ਹੈ। ਤੇ ਵੀਕ ਦੇ ਵਿੱਚ ਤੁਸੀਂ ਇੱਕ ਵਾਰ ਕਰ ਲਿਆ ਕਰੋ ਪਪਾਇਆ ਫੇਸ਼ੀਅਲ, ਬਹੁਤ ਹੀ ਵਧੀਆ। ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ ਉਹ ਵੀ ਦੇਖਣ ਜੀ ਮੇਰੀ ਵੀਡੀਓ। ਮੈਂ ਇਸ ਟੌਪਿਕ ਦੇ ਹੋਰ ਵੀ ਵੀਡੀਓ, ਜਿਵੇਂ ਵਿੰਟਰ ਆ ਰਿਹਾ, ਵਿੰਟਰ ਦੇ ਹਿਸਾਬ ਨਾਲ ਵੀਡੀਓ ਲੈ ਕੇ ਆਵਾਂਗੀ, ਡਰਾਈ ਸਕਿਨ ਦੇ ਹਿਸਾਬ ਨਾਲ ਲੈ ਕੇ ਆਵਾਂਗੀ, ਓਇਲੀ ਆ ਜਿਨ੍ਹਾਂ ਦੀ ਉਹਨਾਂ ਦੀ ਲੈ ਕੇ ਆਵਾਂਗੀ। ਤੁਸੀਂ ਕਿਸੇ ਵੀ ਟੌਪਿਕ ਦੇ ਵੀਡੀਓ ਦੇਖਣਾ ਚਾਹੁੰਦੇ ਜੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਜੇ ਕਿ ਇਸ ਟੌਪਿਕ ਦੇ ਵੀਡੀਓ ਬਣਾਵਾਂਗੀ ਫਿਰ ਮੈਂ ਉਸ ਟੌਪਿਕ ਤੇ ਹੀ, ਠੀਕ ਹੈ ਜੀ। ਤੁਸੀਂ ਬਸ ਇਹਨੂੰ ਫਿਰ ਪੰਦਰਾਂ ਮਿੰਟ ਲਗਾ ਕੇ ਰੱਖ ਦੇਣਾ ਆ। ਰੱਬ ਕਰਨ ਤੋਂ ਬਾਅਦ ਪੰਦਰਾਂ ਮਿੰਟ ਤੁਸੀਂ ਛੱਡ ਦਿਓ ਆਪਣੇ ਫੇਸ ਨੂੰ। ਪੰਦਰਾਂ ਮਿੰਟ ਤੋਂ ਬਾਅਦ ਇਹ ਡਰਾਈ ਤਾਂ ਨਹੀਂ ਹੋਵੇਗਾ, ਥੋੜ੍ਹਾ ਇਹਨੂੰ ਪੰਦਰਾਂ ਮਿੰਟ ਰੈਸਟ ਦੇਣੀ ਹੈਗੀ, ਪਰ ਫਿਰ ਵੀ ਡਰਾਈ ਨਹੀਂ ਹੋ ਰਹਾ ਤਾਂ ਪੰਦਰਾਂ ਮਿੰਟ ਰੈਸਟ ਦਿਓ। ਪੰਦਰਾਂ ਮਿੰਟ ਤੋਂ ਬਾਅਦ ਥੋੜ੍ਹੇ ਹੱਥਾਂ ਨੂੰ ਗਿੱਲਾ ਕਰਕੇ ਆਪਣੇ ਫੇਸ ਦੀ ਦੋ ਮਿੰਟ ਦੀ ਜੈਂਟਲੀ ਮਸਾਜ ਦੇਣੀ ਹੈਗੀ ਆ। ਇਹ ਨਹੀਂ ਕਿ ਰਗੜਨਾ ਨਹੀਂ ਹੈਗਾ ਆਪਾਂ ਨੇ। ਜੈਂਟਲੀ ਮਸਾਜ ਦੇ ਕੇ ਤੁਸੀਂ ਫੇਸ ਨੂੰ ਵਾਸ਼ ਕਰ ਲਿਓ, ਸ਼ਾਮ ਨੂੰ ਕਰਿਓ ਤੇ ਮਾਰਨਿੰਗ ਰਿਜ਼ਲਟ ਤੁਸੀਂ ਖੁਦ ਦੇਖੋਗੇ।
ਠੀਕ ਹੈ, ਜਦੋਂ ਵੀ ਕਿਤੇ ਜਾਣਾ ਸ਼ਾਮ ਨੂੰ ਤੁਸੀਂ ਇਹ ਮੇਰੀਆਂ ਸਾਰੀਆਂ ਭੈਣਾਂ ਨੇ ਕਰ ਲੈਣਾ। ਦੇਖਿਓ ਫਿਰ ਤੁਹਾਡਾ ਫੇਸ ਕਿਵੇਂ ਚਮਕੇਗਾ ਸ਼ੀਸ਼ੇ ਵਾਂਗ। ਇੱਕ ਵਾਰ ਕਰਨ ਨਾਲ ਨਹੀਂ ਹੋਣਾ, ਬਾਰ-ਬਾਰ ਕਰੋਗੇ ਤਾਂ ਸ਼ੀਸ਼ੇ ਵਾਂਗ ਹੀ ਚਮਕੇਗਾ, ਦਾਗ ਧੱਬੇ ਵੀ ਰਿਮੂਵ ਹੋ ਜਾਣਗੇ ਜੀ ਤੁਹਾਡੇ। ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਜੀ ਸਭੀ ਕੋ।